ਪਹਿਲਾਂ ਤਾਂ ਤੁਹਾਨੂੰ ਦੱਸ ਦਈਏ, ਖਮਾਣੋ ਤੋਂ ਬਾਹਰ ਨਿਕਲ ਗਏ ਆ। ਆਹ ਖਮਾਣੋ ਵਾਲਾ ਪੁਲ ਉਤਰਦਾ ਤੇ ਇੱਧਰ ਆਹ ਹੈਗਾ ਚੰਡੀਗੜ੍ਹ ਹਾਈਵੇ। ਕਹਿੰਦੇ ਕੱਲੇ ਕੱਲੇ ਮੁਲਕ ਦਾ ਨੋਟ ਇੱਥੇ ਤੁਹਾਨੂੰ ਮਿਲ ਜੂਗਾ। ਹੋਰ ਕੀ ਲਿਖਿਆ ਪਿਆ ਇੱਥੇ? ਮਿਰਜ਼ਾ, ਮਿਰਜ਼ਾ ਵੀ ਆਇਆ ਹੋਇਆ ਭਾਈ ਇੱਥੇ। ਮੇਰੀ ਅੱਖ 'ਚ ਮੱਛਰ ਪੈ ਗਿਆ ਤੇ ਹੂੰ ਮੁਸਕ ਵਾਲਾ ਮੱਛਰ ਪੈ ਗਿਆ। ਪਹਿਲਾ ਸ਼ੂਟ ਹੋਇਆ ਸੀ ਉਹ ਮਕਬਰੇ ਤੇ ਜਿਹੜਾ ਦੂਰ ਦਿਖਦਾ ਤੁਹਾਨੂੰ। ਨੇ ਕਬੂਤਰਾਂ ਨੇ ਆਲਣੇ ਪਾਏ ਹੋਏ ਨੇ, ਬੈਠੇ ਆਪਣੇ ਗੁੱਟਰ ਗੂੰ ਗੁੱਟਰ ਮੂੰਹ ਲੱਗੇ ਹੋਏ ਆ ਕਰਨ। ਹੁਣ ਆਪਾਂ ਉੱਪਰ ਜਾ ਕੇ ਦੇਖਦੇ ਹਾਂ ਉੱਪਰੋਂ ਕਿਆ ਹਿਸਾਬ ਕਿਤਾਬ ਹੈ ਇਹਦਾ। ਆਹ ਪੌੜੀ ਜਾਂਦੀ ਉੱਪਰ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਵਿੱਚ ਸਾਡਾ ਤੁਹਾਡਾ ਸਵਾਗਤ ਆ, ਸਾਡਾ ਵੀ ਸਵਾਗਤ ਆ। ਤੇ ਅਰਮਾਨ ਚੱਕੀ ਮਾੜਾ ਜਿਹਾ ਯਾਰ, ਖਿੱਚੀ ਮਾੜਾ ਜਿਹਾ। ਹਾਂ, ਤੇ ਅੱਜ ਅਸੀਂ ਚੱਲੇ ਆ, ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਖਮਾਣੋ ਤੋਂ ਬਾਹਰ ਨਿਕਲ ਗਏ ਆ। ਆਹ ਖਮਾਣੋ ਵਾਲਾ ਪੁਲ ਉਤਰਦਾ ਤੇ ਇੱਧਰ ਆਹ ਹੈਗਾ ਚੰਡੀਗੜ੍ਹ ਹਾਈਵੇ। ਤੁਸੀਂ ਦੇਖ ਸਕਦੇ ਹੋ ਬੋਰਡ, ਨੇੜੇ ਕਰਕੇ ਦਿਖਾਉਂਦੇ ਥੋੜਾ ਜਿਹਾ ਬੋਰਡ। ਤੇ ਖਰੜ ਮੋਹਾਲੀ ਚੰਡੀਗੜ੍ਹ ਨੈਸ਼ਨਲ ਹਾਈਵੇ ਜ਼ੀਰੋ ਪੰਜ। ਤੇ ਅਸੀਂ ਚੱਲੇ ਹੁਣ ਪੱਗ ਬੰਨਣ ਵਾਸਤੇ। ਮੇਰੇ ਦੇ ਗਾਣੇ ਦਾ ਸ਼ੂਟ ਆ, ਮੋਟਰ ਤੇਜ਼ ਹੋ ਗਿਆ ਨਾ ਥੋੜਾ ਜਿਹਾ, ਹੌਲੀ ਕਰੀਏ। ਵੀਰੇ ਦੇ ਗਾਣੇ ਦਾ ਸ਼ੂਟ ਆ ਤੇ ਉੱਥੇ ਸਾਨੂੰ ਬੁਲਾਇਆ ਵੀਰੇ ਨੇ। ਵੀਰਾ ਕਹਿੰਦਾ ਸਾਡੇ ਪੱਗਾਂ ਬੰਨ੍ਹ ਕੇ ਜਾਇਓ। ਤੇ ਹੁਣ ਅਸੀਂ ਚੱਲੇ ਆ ਵੀਰੇ ਦੇ ਪਹਿਲਾਂ ਘਰੇ ਪੱਗ ਬੰਨਾਂਗੇ ਰੌਣੀ ਪਿੰਡ, ਤੇ ਉਹ ਤੋਂ ਬਾਅਦ ਜਿੱਥੇ ਵੀਰੇ ਦਾ ਸ਼ੂਟ ਆ ਫਿਰ ਉੱਥੇ ਪੱਗਾਂ ਬੰਨਣੀਆਂ ਨੇ। ਲਗਭਗ ਟਾਈਮ ਸਿਖਰ ਦੁਪਹਿਰ ਹੈ, ਪੌਣੇ ਕੁ ਦੋ ਲਗਭਗ ਹੋ ਗਏ ਨੇ। ਦੋਸਤੋ ਹੁਣ ਅਸੀਂ ਪਹੁੰਚ ਗਏ ਆ ਪਿੰਡ ਖੰਟ ਤੇ ਨੈਸ਼ਨਲ ਹਾਈਵੇ ਜ਼ੀਰੋ ਪੰਜ ਆ ਤੇ ਮੇਨ ਸੜਕ ਪਰਲੀ ਸਾਈਡ ਹੈ। ਇੱਧਰ ਅਸੀਂ ਕੱਚੇ ਵਾਲੀ ਸਾਈਡ ਲਾ ਲਿਆ। ਸੜਕ ਪੱਕੀ ਆ ਪਰ ਹੈ ਰਸਤਾ ਕੱਚਾ। ਕੱਚਾ ਮਤਲਬ ਵੀ ਇੱਥੇ ਨੂੰ ਰਾਹਗੀਰ ਘੱਟ ਲੰਘਦੇ ਆ, ਬਾਕੀ ਰਾਹਗੀਰ ਪਰਲੀ ਸਾਈਡ ਲੰਘ ਜਾਂਦੇ ਆ ਸਾਰੇ। ਹੁਣ ਅਸੀਂ ਖੰਡ ਪਿੰਡ ਤੋਂ ਤੇ ਰੋਣੀ ਪਿੰਡ ਵਿੱਚ ਐਂਟਰ ਕਰਾਂਗੇ। ਪਹਿਲਾਂ ਬਾਕੀ ਪਿੰਡ ਆਉਣਗੇ, ਜਿਵੇਂ ਸੰਧਾਰੀ ਮਾਜਰਾ ਹੋ ਗਿਆ, ਪ੍ਰੇਮਪੁਰਾ, ਪਿੰਡਾਂ ਦੇ ਨਾਂ ਵੀ ਨਹੀਂ ਪਤਾ ਹੈਗਾ। ਇਹ ਪਿੰਡ ਕਹਿੰਦੇ ਬੱਬੂ ਮਾਨ ਦਾ ਪਿੰਡ ਆ ਜੀ। ਤੂੜੀ ਦੀਆਂ ਟਰਾਲੀਆਂ ਲੰਘ ਰਹੀਆਂ ਨੇ। ਖੰਡ ਦੀ ਫਿਰਨੀ। ਮੇਰੇ ਨਾਲ ਹੈਗਾ ਜੀ ਰਵੀ ਮੁੰਡਾ। ਰਵੀ ਦੇਖ ਲਓ ਆ ਬੱਬੂ ਮਾਨ ਦਾ ਬਣਾਇਆ ਹੋਇਆ ਇਸ਼ਕਪੁਰਾ। ਇਹ ਜ਼ਿਆਦਾਤਰ ਗਾਣੇ ਦਾ ਸ਼ੂਟ ਬੱਬੂ ਮਾਨ ਕਹਿੰਦੇ ਇੱਥੇ ਕਰਦਾ। ਦੇਖਿਆ ਤਾਂ ਅਸੀਂ ਹੈ ਨਹੀਂ ਕਦੇ ਬੱਬੂ ਮਾਨ ਨੂੰ। ਆਹ ਰਾਹ ਜਾਂਦਾ ਕਹਿੰਦੇ ਛੋਟੀ ਰੋਣੀ ਨੂੰ। ਛੋਟੀ ਰੋਣੀ ਪਿੰਡ ਆ ਵੀਰੇ ਦਾ, ਜਿੱਥੇ ਅਸੀਂ ਪੱਗ ਬੰਨਣ ਜਾਣਾ ਵੀਰੇ ਦੇ। ਛੋਟੀ ਰੋਣੀ ਪਿੰਡ ਪਹੁੰਚ ਗਏ ਆ, ਮੋਟਰਸਾਈਕਲ ਉੱਧਰ ਖੜਾ ਤਾ ਤੇ ਹੁਣ ਆਪਾਂ ਚੱਲੇ ਆ ਵੀਰੇ ਦੇ ਘਰ ਨੂੰ। ਹੁਣ ਵੀਰੇ ਦੇ ਘਰ ਜਾ ਕੇ ਪੱਗ ਬੰਨਾਂਗੇ। ਚੰਗਾ ਸ਼ੌਕੀਨ ਆ ਮੁੰਡਾ ਕਹਿੰਦੇ।
ਟਰੈਕਟਰ, ਜੀਪ, ਸਕੋਰਪੀਓ। ਵੀਰੇ ਦੇ ਪਹਿਲੀ ਪੱਗ ਬੰਨ੍ਹਤੀ ਆਪਾਂ ਨੇ ਤੇ ਹੁਣ ਵੀਰੇ ਦੇ ਪਿੰਡ ਤੋਂ ਆਪਾਂ ਨਿਕਲ ਗਏ ਬਾਹਰ ਤੇ ਰਵੀ ਨਾਲ ਆ। ਜਿਹੜੀ ਲੋਕੇਸ਼ਨ ਤੇ ਵੀਰੇ ਦਾ ਸ਼ੂਟ ਆ ਤੇ ਉਹ ਲੋਕੇਸ਼ਨ ਕੋਈ ਜ਼ਿਆਦਾ ਦੂਰ ਨਹੀਂ ਹੈ, ਨੇੜੇ ਹੀ ਆ, ਲਗਭਗ ਵੀਹ ਪੱਚੀ ਕਿਲੋਮੀਟਰ, ਸ਼ਾਇਦ ਪੱਚੀ ਕਿਲੋਮੀਟਰ ਦੇ ਏਰੀਏ ਤੇ ਆ। ਹੁਣ ਅਸੀਂ ਕਿੱਥੇ ਪਹੁੰਚ ਗਏ ਆਪਾਂ? ਮਾਨਪੁਰ, ਮਾਨਪੁਰ ਪਹੁੰਚ ਗਏ ਜੀ। ਇੱਧਰ ਗੁਰੂ ਘਰ ਦੇਖੋ ਜੀ, ਪਾਤਸ਼ਾਹੀ ਨੌਵੀਂ। ਇੱਧਰ ਖੱਬੇ ਹੱਥ ਆਪਾਂ ਨੂੰ ਮਿਲਦੇ ਆ ਮੁਰਗੀ ਦੇ ਫਾਰਮ। ਜੇ ਆਂਡਾ ਉਂਡਾ ਲੈ ਕੇ ਜਾਣਾ ਹੁੰਦਾ ਸਾਡੇ ਨਾਲ ਸੰਪਰਕ ਕਰ ਲਿਓ ਤੁਸੀਂ। ਮੁਰਗੀ ਦਾ ਆਂਡਾ ਫਾਰਮੀ, ਪੰਜਾਬ ਰੋਡਵੇਜ ਦੁਲੁੱਕੇ ਠਾਲ ਲੰਘਦੀਆਂ ਕੋਲ ਦੀ ਇਹ। ਹੁਣ ਆਪਾਂ ਪੰਜ ਸੱਤ ਮਿੰਟ ਨਹਿਰ ਦੇ ਉੱਤੇ ਖੜਾਂਗੇ। ਨਹਿਰ ਉੱਤੇ ਖੜ ਕੇ ਵਿਊ ਦਿਖਾਉਂਦੇ ਆ ਤੁਹਾਨੂੰ। ਆਹੀ ਨਹਿਰ ਤੋਂ ਪਾਣੀ ਚੰਡੀਗੜ੍ਹ ਨੂੰ ਜਾਂਦਾ, ਫਿਲਟਰ ਹੋ ਕੇ ਪੂਰਾ ਚੰਡੀਗੜ੍ਹ ਪਾਣੀ ਇਹੀ ਪੀਂਦਾ ਹੈ। ਥੱਲੇ ਨੂੰ ਆ ਜਾਣਾ ਤਾਂ ਨਾ ਆਪਾਂ ਨੇ, ਉੱਥੇ ਖੜਨ ਨੂੰ ਜਗ੍ਹਾ ਨਹੀਂ ਹੈ। ਨਹਿਰ ਨਹਿਰ ਦਾ ਪਾਣੀ ਘਟਿਆ ਹੋਇਆ ਹੁਣ ਤੇ ਆ ਨਹਿਰ ਦੂਜੀ ਆ ਸੁੱਕੀ ਐਸ ਵਾਈ ਐਲ।
ਆਟਾ ਹੀ ਨਹਿਰ ਆ।
ਵੀਰ ਦੀ ਦੁਕਾਨ 'ਚ ਆਏ ਸੀਗੇ ਤਾਨੀਆ ਸਵੀਟਸ ਤੇ ਬਾਈ ਨੇ ਨੋਟ ਚਿਣੇ ਹੀ ਪਏ ਆ ਕਹਿੰਦੇ ਅਲੱਗ-ਅਲੱਗ ਮੁਲਕਾਂ ਦੇ। ਬਈ ਇਹ ਮੁਲਕਾਂ 'ਚ ਸਾਰੇ ਬੰਦੇ ਤੁਹਾਡੇ ਕੋਲ ਆਏ ਹੋਏ ਸੀ ਇਹ ਟੋਫੀਆਂ ਕਿਹੜੇ ਸਾਈਡ ਨੂੰ ਆ?
ਹਾਂ ਗਏ ਹੋਏ ਸੀ ਵੀਰ ਜੀ।
ਅੱਛਾ, ਉਰੇ ਉਰੇ ਬਾਈ ਜਾਇਆ ਆ, ਘੁੰਮਿਆ ਆ,
ਹਾਂ ਹਾਂ ਜੀ, ਲੱਗੇ ਹੋਏ ਆ ਵੀਰ ਜੀ ਦਸ ਸਾਲ, ਦਸ ਦੋ ਹਜ਼ਾਰ ਦਸ ਤੇ ਲੱਗੇ ਹੋਏ ਆ ਵੀਰ ਜੀ ਇਕੱਠੇ ਕਰਨ।
ਗੱਲਬਾਤ ਆ ਪੂਰੀ। ਕਹਿੰਦੇ ਕੱਲੇ ਕੱਲੇ ਮੁਲਕ ਦਾ ਨੋਟ ਇੱਥੇ ਤੁਹਾਨੂੰ ਮਿਲ ਜੂਗਾ। ਟੰਟਣ ਆ ਪਾਣਾ ਪੁਰਾਣਾ ਪੰਜ ਸੌ ਹਜ਼ਾਰ। ਠੀਕ ਹੈ ਜੀ, ਆਹੋ ਚੱਲ।
ਆ ਦੇਖ ਸੌ।
ਆ ਮਲੇਸ਼ੀਆ ਦਾ ਆ ਗਿਆ, ਆ ਇੰਡੀਆ ਦਾ, ਆ ਭਾਰਤ ਦੇ ਆ ਗਏ ਨੋਟ ਸਾਰੇ, ਆ ਵੀ ਭਾਰਤ ਦਾ।
ਜੀ।
ਹੋਰ ਆਪਾਂ ਕਹਿੰਦੇ ਅਮਰੀਕਾ ਦਾ,
ਹਾਂ, ਭਾਰਤ ਦਾ ਸਭ ਤੋਂ ਪੁਰਾਣਾ ਪੰਜ ਦੇ ਨੋਟ ਇੱਧਰ ਪਿਆ।
ਆਸਟ੍ਰੇਲੀਅਨ ਡਾਲਰ ਆ ਗਿਆ,
ਆ ਪੰਜ ਰੁਪਏ ਭਾਰਤ ਦਾ।
ਇੰਗਲੈਂਡ ਦਾ ਆ ਗਿਆ। ਇਹ ਪੁਰਾਣਾ ਇੰਗਲੈਂਡ ਦਾ ਨਾ ਨਾ ਹਾਂ ਪੁਰਾਣਾ ਹੀ ਇੰਗਲੈਂਡ ਦਾ।
ਸਿੰਗਾਪੁਰ ਦਾ ਆ।
ਚੱਲ ਆਹ ਇੱਧਰਲੀ ਸਾਈਡ ਵੀ ਹੈ ਨਾ। ਐ ਆ ਘੋੜਿਆਂ ਵਾਲੀ ਕਰੰਸੀ ਮੈਂ ਪਹਿਲੀ ਵਾਰ ਦੇਖੀ ਆ। ਸੈਂਟਰਲ ਬੈਂਕ ਬਾਈ ਨੇ ਹੋਰ ਕੱਢ ਤੇ ਇੱਧਰੋਂ। ਤਾਨੀਆ ਸਵੀਟ ਮੋਰਿੰਡੇ ਵਾਲਿਆਂ ਨੇ ਸਾਨੂੰ ਆ ਦਹੀਂ ਭੱਲੇ ਦੇ ਤੇ ਹੁਣ ਅਸੀਂ ਖਾਵਾਂਗੇ ਤੇ ਤੁਸੀਂ ਜਦ ਤੱਕ ਦੇਖੋ ਸਾਨੂੰ। ਟੈਂਟਣ ਅਨਾਰ ਦੇ ਦਾਣੇ ਹੀ ਪਾਤੇ ਕਹਿੰਦੇ ਦਹੀਂ ਚ ਐਨ ਪੂਰੇ ਪਕੌੜੀਆਂ ਪਕੌੜੀਆਂ ਛਿੜਕ ਕੇ ਲਿਆਉਂਦੇ ਆ ਬਾਈ ਉਹਨਾਂ ਨੇ। ਇਹ ਰੋਡ ਜਾਂਦਾ ਜੀ ਮੋਰਿੰਡੇ ਤੋਂ ਸਰਹੰਦ ਨੂੰ, fatehgarhsahib ਵਾਲਾ ਰੋਡ ਹੈ ਇਹ। ਤੇ ਸਾਡੇ ਜਹਾਜ਼ ਤੇ ਜਹਾਜ਼ ਦੇ ਉੱਪਰ ਬੈਠੇ ਆ ਬੰਦੇ ਦੋ, ਇੱਕ ਬੰਦਾ ਹੈਗਾ Jaswindersinghramgarh ਤੇ ਦੂਜਾ ਬੰਦਾ ਰਵੀ ਖਮਾਣੋ।
ਹੁਣ ਅਸੀਂ ਜਾ ਰਹੇ ਹਾਂ ਆਪਣਾ ਸ਼ੂਟ ਤੇ, ਜਿੱਥੇ ਸ਼ੂਟ ਹੋਣਾ ਨਾ ਉੱਥੇ ਜਾ ਰਹੇ ਹਾਂ। ਤੇ ਗੱਲਾਂ ਮੈਂ ਭੁੱਲ ਜਾਣਾ ਨਾਲ ਦੀ ਨਾਲ, ਜਦੋਂ ਬਲੌਗ ਨੂੰ ਦੁਬਾਰਾ ਦੇਖਦੇ ਆ ਫੇਰ ਪਤਾ ਲੱਗਦਾ ਵੀ ਯਾਰ ਇੱਥੇ ਆਹ ਬੋਲਣਾ ਤੇ ਇੱਥੇ ਆਹ ਬੋਲਣਾ ਦਾ। ਹੁਣ ਲਗਭਗ ਸਾਡਾ ਮੋਟਰਸਾਈਕਲ ਤੀਹ ਦੀ ਸਪੀਡ ਤੇ ਆ। ਟਾਈਮ ਲਗਭਗ ਸਾਢੇ ਤਿੰਨ ਜਾਂ ਪੌਣੇ ਚਾਰ ਹੋ ਗਏ। ਅਸੀਂ ਬਾਈ ਕੋਲ ਪਹੁੰਚ ਜਾਣਾ ਚਾਰ ਵਜੇ। ਤੇ ਬਾਕੀ ਵੀਡੀਓ ਤੁਹਾਨੂੰ ਦਿਖਾਉਂਦੇ ਆ ਗਾਹਾਂ ਜਾ ਕੇ। ਟਰੱਕ ਦੇਖ ਲਓ ਬੈਠਣ, ਤੁਸੀਂ ਤਾਂ ਦੇਖਿਆ ਨਹੀਂ ਹੋਣਾ ਟਰੱਕ ਕਦੇ। ਬਾਬੇ ਬਾਬਿਆਂ ਤੋਂ ਵੱਧ ਗਏ ਭਾਈ। ਬਾਬੇ ਵਿੱਚ ਮਾਰ ਕੇ ਕਹਿੰਦੇ ਹੁੰਦੇ ਆ, ਹਾਂ ਕੁੱਤਿਆ ਤੈਨੂੰ ਦਿਖਦਾ ਨਹੀਂ ਆ, ਖਾ ਕੇ ਅੰਨੇ ਹੋ ਜਾਂਦੇ ਆ, ਐਂ ਕਹਿੰਦੇ ਨੇ ਬਾਬੇ। ਬਾਬੇ ਹੋ ਗਏ, ਕੁੜੀਆਂ ਹੋ ਗਈਆਂ, ਕੁੜੀਆਂ ਤੋਂ ਖਾਸ ਕਰ ਬਚ ਕੇ। ਬਾਬੇ ਤਾਂ ਵਿੱਚ ਮਾਰ ਕੇ ਗੇਰ ਕੇ ਚੱਕ ਵੀ ਲੈਣਗੇ, ਕੁੜੀਆਂ ਦਾ ਕੁੱਤਾ ਕਮੀਨਾ ਗਾਲਾਂ ਲੱਗ ਜਾਂਦੀਆਂ ਇੱਕੋ ਸਾਹ ਵਿੱਚ ਕੱਢਣ। ਟੈਂਟਣ ਬਈ ਆਹ ਰੋਡ ਵਧੀਆ, ਧੁੱਪਾਂ ਦੂਏ ਰੋਡ ਤੇ ਵੱਧ ਸੀਗੀ, ਇਹ ਤੇ ਰੋਡ ਤੇ ਦਰਖਤ ਵੱਧ ਨੇ ਇਸ ਰੋਡ ਤੇ, ਤੇ ਛਾਵਾਂ ਹੀ ਆ, ਕਿਤੇ ਕਿਤੇ ਮਾੜੀ ਮੋਟੀ ਧੁੱਪਾਂ ਆਉਂਦੀਆਂ। ਤੇ ਬਾਕੀ ਸਾਰਾ ਰੋਡ ਇਹ ਮੋਰਿੰਡੇ ਤੋਂ ਸਰਹੰਦ ਵਾਲਾ ਛਾਵਾਂ ਨਾਲੇ ਭਰਿਆ ਹੋਇਆ ਆ। ਮਗਰ ਮੈਨੂੰ ਗਾਲਾਂ ਕੱਢੀ ਜਾਂਦਾ ਬੈਠਾ, ਕਹਿੰਦਾ ਭੋਰਤੀ, ਕੋਈ ਵੀ ਅੱਖਰ ਬੋਲਦਾ ਮੈਂ ਕਹੀ ਜਾਂਦਾ ਭੋਰਤੀ ਭੋਰਤੀ, ਤੂੰ ਬੋਲਾ ਕਰਦਾ ਮੂੰਹ ਪਰੇ ਨੂੰ। ਹੁਣ ਗੁਰਦੁਆਰਾ fatehgarhsahib ਦੀ ਧਰਤੀ ਤੇ ਆ ਗਏ ਅਸੀਂ ਹੁਣ, ਤੇ ਮੱਥਾ ਟੇਕਾਂਗੇ। ਤੇ ਵੀਰੇ ਦੇ ਸ਼ੂਟ ਨੂੰ ਹਾਲੇ ਸਮਾਂ ਲੱਗ ਜਾਣਾ, ਇਤਿਹਾਸ ਦੱਸਣ ਦੀ ਲੋੜ ਨਹੀਂ, ਤੇ ਸਾਰੀ ਸੰਗਤ ਨੂੰ ਇਤਿਹਾਸ ਬਾਰੇ ਜਾਣਕਾਰੀ ਹੋਣੀ ਆ। ਹੁਣ ਟੇਕਦੇ ਆ ਮੱਥਾ। ਗੁਰਦੁਆਰਾ ਸਾਹਿਬ 'ਚ ਕੀਰਤਨ ਚੱਲ ਰਿਹਾ ਏ ਤੇ ਅਸੀਂ ਮੱਥਾ ਟੇਕ ਲਿਆ, ਤੇ ਹੁਣ ਅਸੀਂ ਮੱਥਾ ਟੇਕਿਆ ਠੰਡਾਪੁਰ 'ਚ। ਦਰਸ਼ਨ ਦੀਦਾਰੇ ਵਧੀਆ ਹੋ ਗਏ, ਮੱਥਾ ਟੇਕ ਲਿਆ। ਤੇ ਹੁਣ ਅਸੀਂ ਚੱਲੇ ਹਾਂ ਹੁਣ ਪੱਗਾਂ ਬੰਨ੍ਹਣ ਵਾਸਤੇ। ਪਿੰਡ ਤਲਾਣੀਆਂ ਦੀ ਲੋਕੇਸ਼ਨ ਆ ਕਹਿੰਦੇ। ਵੀਰੇ ਹੋਣੀ ਤਾਂ ਪਹੁੰਚ ਗਏ, ਸਾਨੂੰ ਫੋਨ ਆ ਗਿਆ ਵੀਰੇ ਦਾ, ਕਹਿੰਦਾ ਪਹੁੰਚੋ। ਹੁਣ ਅਸੀਂ ਪਹੁੰਚ ਕੇ ਪੱਗ ਬੰਨਾਂਗੇ ਵੀਰੇ ਦੀ। ਆਪਾਂ ਨੇ ਆਹ ਲੋਕੇਸ਼ਨ ਦੇ ਉੱਤੇ ਸ਼ੂਟ ਕਰਨਾ ਤੇ ਵੀਰੇ ਹੋਣੀ ਤਾਂ ਪਹੁੰਚ ਗਏ। ਇਹ ਗੁਰਦੁਆਰਾ fatehgarhsahib ਤੋਂ ਲਗਭਗ ਦੋ ਕੁ ਕਿਲੋਮੀਟਰ ਆ। ਤੇ ਗੁਰਦੁਆਰਾ fatehgarhsahib ਦੇਖ ਸਕਦੇ ਹੋ ਤੁਸੀਂ, ਜੇ ਦਿਖਦਾ ਹੋਵੇ ਧਿਆਨ ਨਾਲ ਦੇਖਣਾ ਪੈਣਾ। ਤੇ ਆਹ ਪਿੰਡ ਤਲਾਣੀਆਂ, ਤਲਾਣੀਆਂ ਪਿੰਡ ਸਾਰਾ ਨਿਕਲ ਕੇ ਆਹ ਰਸਤਾ ਜਾ ਰਿਹਾ। ਤੇ ਆਹ ਮਕਬਰੇ ਬਣੇ ਹੋਏ ਆ ਉਰੇ, ਘੱਟੋ ਘੱਟ ਪੰਜ ਛੇ ਮਕਬਰੇ ਬਣੇ ਹੋਏ ਨੇ। ਤੇ ਇੱਥੇ ਹੀ ਸ਼ੂਟ ਆ, ਤੇ ਬਸ ਆਪਾਂ ਨੇ ਜਾ ਕੇ ਵੀਰੇ ਦੇ ਪੱਗਾਂ ਬੰਨਣੀਆਂ। ਸ਼ੂਟ ਤੱਕ ਚਲੋ ਸਟੂਡੀਓ ਵਾਲੇ ਨੇ ਕਰਨਾ। ਤੇ ਹੁਣ ਆਪਾਂ ਚੱਲਦੇ ਆਂ, ਮੋਟਰਸਾਈਕਲ ਆਪਾਂ ਨੇ ਕਰ ਲਿਆ ਸਟਾਰਟ। ਚੱਲ ਬਈ, ਮਕਬਰਾ ਨੇੜੇ ਤੋਂ ਦੇਖ ਲਓ ਹੁਣ ਤੁਸੀਂ।
ਗੇਟ ਲਾਤਾ ਬਾਈ ਨੇ, ਬਾਠ ਫਾਰਮ ਲਿਖਤਾ ਉੱਪਰ ਸੜਕ ਦੇ ਵਿੱਚ ਘਾਹ। ਇਹ ਰਸਤਾ ਸਿੱਧਾ ਮਕਬਰੇ ਤੱਕ ਹੀ ਆਉਂਦਾ। ਮਕਬਰਾ ਹੈ ਬਹੁਤ ਬੜਾ, ਸ਼ੂਟ ਵਾਲੀ ਫੈਮਿਲੀ ਉਹ ਖੜੀ ਆ। ਤੇ ਹੁਣ ਆਪਾਂ ਮਕਬਰੇ ਦੇ ਅੰਦਰ ਜਾ ਕੇ ਦੇਖਦੇ ਹਾਂ। ਵਾਹ ਜੀ ਵਾਹ, ਕਿਆ ਕਲਾਕਾਰੀ ਆ। ਇੱਧਰੋਂ ਤਾਂ ਹੋਣਾ ਮਾੜਾ ਪਿੱਛੇ ਖੜ ਕੇ। ਇੱਥੋਂ ਦੇਖੋ ਵਿਊ, ਵਿੱਚ ਪੰਛੀਆਂ ਨੇ, ਕਬੂਤਰਾਂ ਨੇ ਆਲਣੇ ਪਾਏ ਹੋਏ ਨੇ, ਬੈਠੇ ਆਪਣੇ ਗੁੱਟਰ ਗੂੰ ਗੁੱਟਰ ਗੂੰ ਲੱਗੇ ਹੋਏ ਆ ਕਰਨ। ਹੁਣ ਆਪਾਂ ਉੱਪਰ ਜਾ ਕੇ ਦੇਖਦੇ ਹਾਂ ਉੱਪਰੋਂ ਕਿਆ ਹਿਸਾਬ ਕਿਤਾਬ ਹੈ ਇਹਦਾ। ਆਹ ਪੌੜੀ ਜਾਂਦੀ ਆ ਉੱਪਰ, ਸਿੱਧੀ ਉੱਪਰ ਤੱਕ ਆ। ਉਹ ਵੀ ਪ੍ਰਿੰਟਾਂ ਵੀ ਨਾ ਹੋਣ। ਲੋਕ ਲੇਸ ਕੁਰਕੁਰੇ ਖਾ ਕੇ ਇੱਥੇ ਹੀ ਗੰਦ ਪਾਈ ਜਾਂਦੇ ਐਵੇਂ ਉਹ। ਵਾਹ ਜੀ ਵਾਹ, ਇੱਥੇ ਖੜ ਕੇ ਹੁਣ ਫੋਟੋ ਫੋਟੋ ਖਿੱਚਾਂਗੇ। ਕਲਾਕ੍ਰਿਤੀ ਐਨ ਗੱਲਬਾਤ ਵਾਲੀ ਆ।
ਹੋਰ ਕਿੱਥੇ ਜਾਣਾ? ਇੱਧਰ ਜਾਣਾ ਆਇਆ ਇੱਧਰ।
ਆ ਖੇਤ ਨੇ, ਟੈਂਟ ਨੇ, ਮਹਿਬੂਬ ਵੀ ਆਸ਼ਿਕ ਨੇ ਇੱਥੇ। ਪੀਰਤ ਨਾਮ ਨਹੀਂ ਪੜ੍ਹਨੇ ਦਾ, ਤੂਰ। ਹੋਰ ਕੀ ਲਿਖਿਆ ਪਿਆ ਇੱਥੇ? ਮਿਰਜ਼ਾ, ਮਿਰਜ਼ਾ ਵੀ ਆਇਆ ਹੋਇਆ ਭਾਈ ਇੱਥੇ। ਇਹ ਇਮਾਰਤਾਂ ਨੂੰ ਮਤਲਬ ਕਿ ਕੁਛ ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ ਬਸ ਆਹ ਚੀਜ਼ਾਂ ਦੇ ਕਰਕੇ ਲੰਘ ਜਾਂਦੇ ਆ।
ਚੜ੍ਹ ਜਾ ਉੱਪਰ ਨੂੰ।
ਪੁਰਾਤਨ ਆ ਉੱਪਰ ਹੋਰ ਹੀ ਉੱਪਰ ਜਾ, ਹੋਰ ਉੱਪਰ ਵੀ ਹੈਗਾ ਰਸਤਾ। ਟੈਂਟਣ ਹੈ, ਵਾਹ ਜੀ ਵਾਹ। ਉੱਪਰੋਂ ਗੱਲਬਾਤ ਵਾਲਾ ਮਾਹੌਲ ਹੋਰ ਆ। ਆਹ ਗੁੰਮਦ ਬਣਿਆ ਹੋਇਆ, ਇਹਦੇ ਉੱਤੇ ਵੀ ਜਾ ਸਕਦੇ ਆ। ਕਬੂਤਰਾਂ ਦੇ ਬੱਚੇ ਕੱਢੇ ਹੋਏ ਨੇ। ਬਸ ਬਾਕਮਾਲ ਚੀਜ਼ ਬਣਾਈ ਹੋਈ ਹੈ ਜਿਹੜੀ ਵੀ ਬਣਾਈ ਹੋਈ ਹੈ ਇਹ। ਕਬੂਤਰ ਗਿਆ ਲੰਘ। ਆਪਾਂ ਵੀ ਚੱਲਦੇ ਆਂ ਬਾਹਰ ਹੁਣ, ਬਾਹਰ ਤੋਂ ਵਿਊ ਦਿਖਾਉਂਦੇ ਆ ਹੁਣ।
ਪੂਰੇ ਮਕਬਰਾ।
ਹੈਂ, ਇਹ ਜੋ ਦਿਖਣਾ ਨਹੀਂ ਹੁਣ। ਆ ਮੈਂ ਨਿਕਲਿਆ ਓਏ ਇੱਥੋਂ, ਦੇਖ ਲਓ ਜੀ ਮੈਨੂੰ ਵੀ ਤੁਸੀਂ। ਟੈਂਟਣ ਹੈ ਰਵੀ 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 ਡੌਨ। ਰਵੀ ਕਹਿੰਦਾ ਮੈਂ ਨਹੀਂ ਬਲੌਗ ਵਿੱਚ ਆਉਣਾ। ਆਹ ਪੌੜੀ ਵੀ ਆਉਂਦੀ ਇੱਧਰੋਂ, ਅਸੀਂ ਦੂਈ ਆਏ ਸੀਗੇ।
ਇੱਧਰ ਆ ਦੇਖ ਹੋਰ ਆਸ਼ਕ।
ਐ ਆਸ਼ਕਾਂ ਨੇ ਉਰੇ ਪੂਰਾ ਕੰਮ ਨੇਪਰੇ ਚੜਿਆ ਪਿਆ ਨਾਮ ਲਿਖ ਕੇ। ਆਹ ਹੁਣ ਦੇਖੋ ਕਿਆ ਲਿਖਿਆ ਪਿਆ, ਜੰਗੀ ਰਾਣਾ,
ਉਧਰ ਦੇਖ, ਬਾਜ ਅਨਮੋਲ।
ਜੰਗੀ ਰਾਣਾ ਜੱਸ ਰਾਮਪੁਰਾ।
ਉਧਰ ਉਧਰ ਬਾਜ ਅਨਮੋਲ।
ਕਿੱਥੇ ਆ? ਹਾਂ ਬਾਜ। ਫਿਰ ਉਹ ਤੋਂ ਬਾਅਦ ਦਿਲ ਬਣਾਤਾ। ਮੈਂ ਕਿਹਾ ਪੂਰੇ ਐਨ ਕੋਈ ਕਸਰ ਛੱਡਦੇ ਨਹੀਂ ਹੈਗੇ ਪੰਜਾਬੀ ਬੰਦੇ। ਆਹ ਕਿਆ ਲਿਖਿਆ ਪਿਆ? ਨਾਲਾ। ਬਸ ਆਪਾਂ ਕੋਈ। ਪਹਿਲਾ ਸ਼ੂਟ ਹੋਇਆ ਸੀ ਉਹ ਮਕਬਰੇ ਤੇ ਜਿਹੜਾ ਦੂਰ ਦਿਖਦਾ ਤੁਹਾਨੂੰ, ਤੇ ਦੂਜਾ ਸ਼ੂਟ ਵੀਰੇ ਹੋਣੀ ਆਪਣਾ ਕੱਪੜਾ ਲੀੜਾ ਚੇਂਜ ਕਰਦੇ ਆ, ਪੱਗ ਬੰਨ੍ਹਤੀ ਆਪਾਂ ਨੇ। ਤੇ ਦੂਜਾ ਮਕਬਰਾ ਇੱਧਰ ਆ ਜਿੱਥੇ ਆਪਾਂ ਹੁਣ ਇਸ ਟਾਈਮ ਖੜੇ ਆ। ਹੁਣ ਸ਼ੂਟ ਇੱਥੇ ਹੋਣਾ। ਮਕਬਰਾ ਇਹ ਵੀ ਬਹੁਤ ਸੋਹਣਾ ਬਣਿਆ ਹੋਇਆ, ਧਰਤੀ ਤੋਂ ਲਗਭਗ ਹੈਗਾ ਇਹ ਦਸ ਬਾਰਾਂ ਫੁੱਟ ਉੱਚਾ। ਫਿਰ ਇੱਥੋਂ ਮਕਬਰਾ ਸ਼ੁਰੂ ਹੁੰਦਾ। ਸੋਹਣੀਆਂ ਇਮਾਰਤਾਂ ਬਣਾਈਆਂ ਹੋਈਆਂ। ਸੂਰਜ ਛਿਪ ਰਿਹਾ। ਸਾਹਿਬ ਜੀ ਹੋਣੀ ਇੱਧਰ ਖੜੇ ਆ ਤੇ ਉੱਧਰ ਬਾਈ ਸਾਹਿਬ ਨੂੰ ਫੋਨ ਆਇਆ ਹੋਇਆ ਰਵੀ ਨੂੰ। ਬਸ ਬਾਈ ਦਾ ਹੁਣ ਆਪਾਂ ਨੇ ਸ਼ੂਟ ਕਰਵਾ ਕੇ ਇੱਕ ਪੱਗ ਇਹ ਤੋਂ ਬਾਅਦ ਹੋਰ ਆ, ਉਹ ਚੇਂਜ ਕਰਨ ਤੋਂ ਬਾਅਦ ਫਿਰ ਆਪਾਂ ਘਰ ਨੂੰ ਜਾਵਾਂਗੇ। ਸ਼ਾਮ ਦਾ ਟਾਈਮ ਆ। ਇੱਧਰ ਮੋਟਰ ਆ ਬਾਈ ਉਹਨਾਂ ਦੀ, ਬਾਠ ਫਾਰਮ ਆ ਇਹ। ਲੜੀਆਂ ਲੁੜੀਆਂ ਲਾ ਕੇ ਮਾਹੌਲ ਪੂਰਾ ਬੰਨਿਆ ਪਿਆ। ਦਿਨ 'ਚ ਗਰਮੀ ਸੀ, ਹੁਣ ਮਾੜਾ ਜਿਹਾ ਮੌਸਮ ਠੰਡਾ ਹੋਇਆ।
ਤੇ ਹੁਣ ਪੱਗਾ ਪੁੱਗਾ ਬੰਨ੍ਹ ਕੇ ਅਸੀਂ ਵਿਹਲੇ ਹੋ ਗਏ ਜੀ। ਤੇ ਹੁਣ ਮਕਬਰੇ ਨੂੰ ਅਸੀਂ ਕਦੇ ਇੱਧਰ ਘੁੰਮੀ ਜਾਂਦੇ ਹਾਂ, ਕਦੇ ਇੱਧਰ ਨੂੰ ਘੁੰਮੀ ਜਾਂਦੇ ਹਾਂ ਜੀ। ਆਹ ਸਾਡੇ ਨਾਲ ਆਹ ਸਾਡੇ
ਇੱਧਰ ਉੱਧਰ ਦੇ ਐਂ ਨਹੀਂ ਹੁੰਦਾ ਹੈਗਾ। ਐਂ ਕਹਿੰਦੇ ਹੁੰਦੇ ਆ ਕਦੇ ਸੀ ਭਾਈ ਬੂਥੜ ਚੱਕ ਕੇ ਉੱਧਰ ਨੂੰ ਲੰਘ ਗਏ, ਬੂਥੜ ਚੱਕ ਕੇ ਪਰੇ ਨੂੰ ਲੰਘ ਗਏ, ਐਂ ਹੁੰਦਾ। ਐਂ ਬੋਲੀ ਦਾ ਹੁੰਦਾ।
ਹੁਣ। ਅੱਛਾ ਜੀ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਹਾਂ, ਲਿਆਕਤ ਵਿੱਚ ਬੋਲੀ ਦਾ ਹੁੰਦਾ।
ਖੜ ਜਾ ਖੜ ਜਾ।
ਸਤਿ ਸ਼੍ਰੀ ਅਕਾਲ ਜੀ। ਮੋਟਰਸਾਈਕਲ ਸਾਡਾ ਉਹ ਖੜਾ
ਸਤਿ ਸ਼੍ਰੀ ਅਕਾਲ ਜੀ, ਸਾਡਾ ਮੋਟਰਸਾਈਕਲ ਉਹ ਖੜਾ ਹੀ ਦੇਖ ਸਕਦੇ ਹੋ।
ਦੇਖ ਸਕਦੇ ਹੋ।
ਤੇ ਪਹਿਲਾਂ ਅਸੀਂ ਉਹ ਵਾਲੇ ਮਕਬਰੇ ਤੇ ਫਿਰਦੇ ਤੇ ਹੁਣ ਅਸੀਂ ਇੱਧਰ ਆ ਗਏ
ਆਹ ਅਸੀਂ ਬੱਲਮਾਂ ਦੇ ਆਲੇ ਦੁਆਲੇ ਫਿਰਦੇ ਆ। ਬੈਂਟਰੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਆਹ ਦੇਖੋ ਜੀ ਬੱਲਮ ਲੱਗੇ ਹੋਏ ਆ ਤੇ ਮਕਬਰਾ ਇੱਧਰਲੀ ਸਾਈਡ ਆ, ਸ਼ੂਟ ਉੱਧਰਲੀ ਸਾਈਡ ਚੱਲ ਰਿਹਾ, ਖੇਤਾਂ ਵਾਲੀ ਸਾਈਡ। ਦਿਖਾ ਦੀ ਤੁਹਾਨੂੰ ਮਾੜਾ ਜਿਹਾ zoom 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 zoom. ਉਹ ਫਿਰਦੇ ਆ ਖੇਤਾਂ 'ਚ ਭੱਜੇ। ਤੇ ਮਕਬਰਾ ਇੱਧਰ ਆ, ਆਹ ਮੋਟਰ ਆ।
ਤੇ ਅਸੀਂ ਇੱਧਰ ਫਿਰਦੇ ਹਾਂ
ਸ਼ੂਟ ਉਹਨਾਂ ਦਾ ਚੱਲ ਰਿਹਾ। ਅਸੀਂ ਬੋਰ ਹੋ ਰਹੇ ਸੀਗੇ ਤੇ ਅਸੀਂ ਬੁੱਥੜ ਚੱਕਿਆ ਕਦੇ ਆਈ ਨੂੰ ਲੰਘ ਗਏ, ਬੁੱਥੜ ਚੱਕਿਆ ਕਦੇ ਮਕਬਰੇ ਦੇ ਆਈ ਨੂੰ ਲੰਘ ਗਏ।
ਐ ਨੂੰ ਲੰਘ ਗਏ।
ਬਸ ਆਇਓ ਗੇੜੇ ਕੱਢਦੇ ਫਿਰੀ ਜਾਂਦੇ ਆ। ਹੁਣ ਦੇਖਦੇ ਆ ਵਿਹਲੇ ਕਦ ਹੁੰਦੇ ਆ ਬੰਦੇ।
ਤੇ ਮੈਨੂੰ ਲੱਗਦਾ ਹੋ ਗਏ ਫਰੀ। ਤੇ ਉਹ ਤੋਂ ਬਾਅਦ ਇੱਕ ਸ਼ੂਟ ਇਹਨਾਂ ਦਾ ਹੋਰ ਆ, ਇੱਕ ਚੇਂਜ ਕੱਪੜੇ ਹੋਰ ਕਰਨਗੇ ਇੱਕ ਵਾਰ, ਤੇ ਉਹ ਤੋਂ ਬਾਅਦ ਆਪਾਂ ਫਰੀ ਫਰੀ ਆ, ਫਰੀ ਮਤਲਬ ਵਿਹਲੇ ਆ। ਤੇ ਉਹ ਤੋਂ ਬਾਅਦ ਆਪਾਂ ਜਾਵਾਂਗੇ ਘਰਾਂ ਨੂੰ, ਘਰ ਜਾ ਕੇ ਰੋਟੀਆਂ ਖਾਵਾਂਗੇ। ਪੱਗਾਂ ਬੰਨ੍ਹਤੀਆਂ, ਸ਼ੂਟ ਉਹਨਾਂ ਦਾ ਵੀਰ ਉਹਨਾਂ ਦਾ ਰਹਿੰਦਾ ਹਲੇ, ਤੇ ਵੀਰਾ ਕਹਿੰਦਾ ਪੱਗ ਹਲੇ ਚੇਂਜ ਨਹੀਂ ਕਰਨੀ। ਤੇ ਅੱਖ ਮੇਰੀ ਅੱਖ 'ਚ ਮੱਛਰ ਪੈ ਗਿਆ, ਤੇ ਹੂੰ ਮੁਸਕ ਵਾਲਾ ਮੱਛਰ ਪੈ ਗਿਆ, ਤੇ ਕੱਢਣਾ ਪੈਣਾ ਮੱਛਰ। ਤੇ ਚੱਲ ਪਹਿਲਾਂ ਬਲੌਗ ਕੰਪਲੀਟ ਕਰ ਦਿੰਦੇ ਆ। ਤੇ ਵੀਰਾਂ ਨੇ ਸਾਨੂੰ ਪੇਮੈਂਟ ਦੇਤੀ ਤੇ ਹੁਣ ਅਸੀਂ ਘਰ ਨੂੰ ਚੱਲੇ ਆ। ਲਗਭਗ ਸਾਨੂੰ ਚਾਲੀ ਪੰਤਾਲੀ ਮਿੰਟ ਲੱਗਣਗੇ ਘਰ ਜਾਂਦਿਆਂ ਨੂੰ। ਵੀਡੀਓ ਬੜੀ ਵਧੀਆ ਬਣਦੀ ਆ। ਆਏ ਹੋਏ ਆਹ ਟੋਬਾ ਦੇਖੋ, ਰੇਤਾ ਹੀ ਰੇਤਾ ਟੋਬੇ 'ਚ। ਐ ਪਹਿਲਾਂ ਨਿਆਣੇ ਵਿੱਚ ਬੜੇ ਹੋਏ ਤੇ ਇਹ ਪੰਦਰਾਂ ਫੁੱਟ ਡੂੰਘਾ ਟੋਬਾ ਇਹ, ਪੰਦਰਾਂ ਲਗਭਗ ਹੋਊਗਾ ਇੰਨਾ ਕੁ, ਦੇਖਣ ਨੂੰ ਲੱਗਦਾ ਯਾਰ।
ਤਾਂ ਮਿਣ ਕੇ ਦੇਖੀ
ਹੂੰ ਹੂੰ ਮੱਛਰ ਇੱਕ ਹੋਰ ਪੈ ਗਿਆ। ਮੱਛਰ ਕੱਢ ਲਿਆ ਅੱਖ ਚੋਂ, ਮੱਛਰ ਧੂੰਆਂ ਕਢਾ ਦਿੰਦਾ ਅੱਖ ਦਾ। ਜਿਹੜਾ ਮੁਸਕ ਵਾਲਾ ਹੁੰਦਾ ਉਹ ਤਾਂ ਹੋਰ ਸਿਰਾ ਕਰ ਦਿੰਦਾ ਕੰਮ ਨੂੰ। ਤੇ ਹੁਣ ਅਸੀਂ ਤਲਾਣੀਆਂ ਪਿੰਡ ਚੋਂ ਨਿਕਲ ਰਹੇ ਹਾਂ। ਆਹ ਤਲਾਣੀਆਂ ਪਿੰਡ ਆ ਪੂਰਾ, ਤੇ ਮਕਬਰੇ ਪਿੰਡ ਦੇ ਲਗਭਗ ਫਿਰਨੀ ਤੋਂ ਪਰਲੀ ਸਾਈਡ ਜਾ ਕੇ ਆ, ਇੱਕ ਕਿੱਲੇ ਦੋ ਕਿੱਲੇ ਪਰਲੀ ਸਾਈਡ ਜਾ ਕੇ। ਆਹ ਦੇਖੋ ਨਿਆਣੇ ਐ। ਹੂੰ ਹੂੰ ਜਦੋਂ ਦਿਨ ਛਿਪਦਾ ਹੈ ਉਦੋਂ ਮੱਛਰ ਹੁੰਦਾ ਹੈ ਨਾ ਸਿਰੇ ਵਾਲਾ ਕੰਮ। ਹਰੇਕ ਰਾਹਗੀਰ ਦੀ ਅੱਖ 'ਚ ਉਹਨੇ ਪੈ ਕੇ ਨਰਕ ਭੋਗਣਾ ਹੀ ਭੋਗਣਾ ਹੈ, ਜਾਂ ਸੁਰਗਵਾਸ ਕਹਿ ਲਓ। ਬਾਈ ਦੇਖਦਾ ਵੀ ਬਾਈ ਕੋਈ ਪ੍ਰੋਫੈਸ਼ਨਲ ਬੰਦਾ ਬਲੌਗਰ ਜਾ ਰਿਹਾ, ਉਹਨਾਂ ਨੂੰ ਇਹ ਨਹੀਂ ਪਤਾ Jaswindersinghramgarh ਇਹਨਾਂ ਦੀ ਧਰਤੀ ਤੇ ਹੋਇਆ ਅੱਜ। ਹੁਣ ਕਿੱਧਰ ਨੂੰ ਜਾਣਾ ਆਪਾਂ ਨੇ?
ਪਾ ਸਿੱਧਾ ਹੀ ਜਾਣਾ।
ਸਿੱਧਾ ਹੀ ਜਾਣਾ ਹਨਾ ਹਰੇ। ਆਏ ਹਾਏ ਓਏ ਬਾਈ, ਹੱਥਾਂ 'ਚ ਹੋਵੇ ਤੇਰਾ ਹੱਥ, ਸਮਾਂ ਉੱਥੇ ਹੀ ਖਲੋ ਜਾਵੇ। ਇਹਨਾਂ ਦੇ ਕੋਈ ਪ੍ਰੋਗਰਾਮ ਆ, ਲੜੀਆਂ ਲੱਗੀਆਂ ਹੋਈਆਂ। ਉਹ ਵੜ ਗਏ ਇਹਨਾਂ ਦੇ ਵਿਆਹ 'ਚ ਜਾ ਕੇ, ਪਹਿਲਾਂ ਪੁੱਛਣਾ ਪੈਣਾ।
ਮੈਂ ਭਾਈ ਪੱਗਾਂ ਬੰਨਣਾ ਹੈ।
ਬਈ ਬੁਲਾਇਆ ਸੀਗਾ ਇਹਨਾਂ ਨੇ ਜੀ ਪੱਗਾਂ ਬੰਨਣ ਵਾਸਤੇ।